ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਨੂੰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਸਾਹਮਣੇ। ਸਤਾਈ ਅਤੇ ਅਠਾਈ ਜੂਨ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਹੁਣ ਮੌਨਸੂਨ ਪੰਜਾਬ ਨੂੰ ਪੂਰੇ ਤਰੀਕੇ ਨਾਲ ਲਗਭਗ ਕਵਰ ਕਰ ਚੁੱਕਿਆ ਜੀ। ਮੀਂਹ ਵੀ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹੋ ਚੁੱਕਿਆ। ਲਗਭਗ ਆਪਾਂ ਕਹਿ ਸਕਦੇ ਹਾਂ ਕਿ ਮੌਨਸੂਨੀ ਬਾਰਿਸ਼ ਜਿਹੜੀ ਆ ਪੰਜਾਬ ਦੇ ਪਚਾਨਵੇਂ ਪਰਸੈਂਟ ਹਿੱਸੇ ਵਿੱਚ ਹੋ ਚੁੱਕੀ ਹੈ, ਸਿਰਫ ਪੰਜ ਕੁ ਪਰਸੈਂਟ ਹਿੱਸਾ ਬਚਿਆ ਜਿਹਦੇ ਵਿੱਚ ਕੋਈ ਤਗੜਾ ਮੀਂਹ ਨਹੀਂ ਹੋਇਆ, ਕਿਉਂਕਿ ਹੁਣ ਲਗਾਤਾਰ ਪਿਛਲੇ ਹਫਤੇ ਤੋਂ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਹਾਡੇ ਇਲਾਕੇ ਵਿੱਚ ਬਾਰਿਸ਼ ਹੋਈ ਹੈ ਜਾਂ ਨਹੀਂ। ਅਗਰ ਚੈਨਲ ਤੇ ਨਵੇਂ ਵੀ ਹੋ, ਪਹਿਲੀ ਵਾਰੀ ਸਾਡੇ ਚੈਨਲ ਨੂੰ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋ ਸਕੇ। ਗੱਲ ਕਰਾਂਗੇ ਜੀ ਆਪਾਂ ਸਭ ਤੋਂ ਪਹਿਲਾਂ ਸਤਾਈ ਅਤੇ ਅਠਾਈ ਜੂਨ ਦੇ ਮੌਸਮ ਦੇ ਹਾਲਾਤਾਂ ਦੀ, ਫਿਰ ਮੌਨਸੂਨ ਦੀ ਅਪਡੇਟ ਦੇਖਾਂਗੇ ਕਿ ਮੌਨਸੂਨ ਦੇ ਕੀ ਹਾਲਾਤ ਨੇ। ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਬੱਦਲਵਾਈ ਦਾ ਮਾਹੌਲ ਪੰਜਾਬ ਦੇ ਉੱਪਰ ਟੁੱਟਵੇਂ ਰੂਪ ਦੇ ਵਿੱਚ ਬਣਿਆ ਰਹੇਗਾ। ਮੀਂਹ ਦੇ ਚਾਂਸ ਕਾਫੀ ਜ਼ਿਆਦਾ ਘੱਟ ਨੇ। ਅੱਜ ਅਗਰ ਗੱਲ ਕੀਤੀ ਜਾਵੇ ਸਿਰਫ ਪੰਦਰਾਂ ਕੁ ਪਰਸੈਂਟ ਚਾਂਸ ਨੇ ਮੀਂਹ ਦੇ, ਜਿਹੜਾ ਕਿ ਖਾਸ ਤੌਰ ਤੇ ਉੱਤਰ ਪੂਰਬੀ, ਉੱਤਰ ਪੱਛਮੀ ਇਲਾਕੇ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ ਇਹ ਇਲਾਕਾ ਹੋ ਗਿਆ ਜੀ, ਇਹਦੇ ਵਿੱਚ ਥੋੜ੍ਹੀ ਬਹੁਤੀ ਬਾਅਦ ਦੁਪਹਿਰ ਦੇ ਨੇੜੇ ਤੇੜੇ ਬੱਦਲਵਾਈ ਦੇ ਨਾਲ ਮੀਂਹ ਹੋ ਸਕਦਾ ਹੈ ਅਤੇ ਥੋੜ੍ਹਾ ਬਹੁਤਾ ਹਿੱਸਾ ਇਹਦੇ ਵਿੱਚ ਮੁਕਤਸਰ, ਤਰਨਤਾਰਨ ਸਾਹਿਬ ਦੇ ਨੇੜੇ ਤੇੜੇ ਦੇ ਇਲਾਕੇ ਵੀ ਦੇਖਣ ਨੂੰ ਮਿਲ ਸਕਦੇ ਨੇ। ਥੋੜ੍ਹਾ ਬਹੁਤਾ ਬੱਦਲਵਾਈ ਸੈਂਟਰਲ ਪੰਜਾਬ ਦੇ ਨੇੜੇ ਤੇੜੇ ਅਤੇ ਪਟਿਆਲੇ ਦੇ ਇਲਾਕੇ ਦੇ ਨੇੜੇ ਤੇੜੇ ਆ ਸਕਦੀ ਹੈ। ਇਹ ਬਾਅਦ ਦੁਪਹਿਰ ਥੋੜ੍ਹੇ ਬਹੁਤੇ ਚਾਂਸ ਬਣ ਸਕਦੇ ਨੇ, ਪਰ ਉਮੀਦ ਅੱਜ ਘੱਟ ਹੈ ਕਿ ਮੀਂਹ ਪੰਜਾਬ ਦੇ ਉੱਪਰ ਹੋਵੇਗਾ। ਬੱਦਲਵਾਈ ਆਵਾਜਾਈ ਬੱਦਲਵਾਈ ਦੀ ਰਹਿਣ ਦੀ ਉਮੀਦ ਹੈ। ਤਾਪਮਾਨ ਥੋੜ੍ਹੇ ਜਿਹਾ ਅੱਜ ਦੁਬਾਰਾ ਤੋਂ ਵੱਧ ਸਕਦੇ ਨੇ। ਅੱਜ ਦੁਬਾਰਾ ਤੋਂ ਤਾਪਮਾਨ ਵੱਧ ਕੇ ਸੈਂਤੀ ਅਠੱਤੀ ਡਿਗਰੀ ਤੱਕ ਜਾ ਸਕਦੇ ਨੇ, ਕਿਉਂਕਿ ਧੁੱਪ ਪੰਜਾਬ ਦੇ ਉੱਪਰ ਅੱਜ ਲਿਸ਼ਕਦੀ ਹੋਈ ਦਿਖਾਈ ਦੇਵੇਗੀ। ਮੀਂਹ ਦੇ ਚਾਂਸ ਘੱਟ ਹੋਣ ਕਾਰਨ ਹੁੰਮਸ ਅਤੇ ਗਰਮੀ ਦਾ ਪ੍ਰਕੋਪ ਪੰਜਾਬ ਦੇ ਉੱਪਰ ਜਾਰੀ ਰਹਿਣ ਵਾਲਾ ਹੈ। ਗੱਲ ਕਰਦੇ ਹਾਂ ਜੀ ਆਉਂਦੇ ਦਿਨ ਦੇ ਮੌਸਮ ਦੇ ਹਾਲਾਤਾਂ ਦੀ, ਤਾਂ ਰਾਤ ਦੇ ਸਮੇਂ ਥੋੜ੍ਹੀ ਬਹੁਤੀ ਹਲਚਲ ਹੋਣ ਤੋਂ ਬਾਅਦ ਅਠਾਈ ਤਰੀਕ ਨੂੰ ਪੰਜਾਬ ਦੇ ਨੇੜੇ ਤੇੜੇ ਇੱਕ ਕਹਿ ਸਕਦੇ ਹਾਂ ਕਿ ਇਹ ਵਾਲਾ ਸਿਸਟਮ ਜਿਹੜਾ ਗੁਜਰਾਤ ਤੋਂ ਹੁੰਦਾ ਹੋਇਆ ਪੰਜਾਬ ਵੱਲ ਕੂਚ ਕਰ ਸਕਦਾ ਹੈ, ਠੀਕ ਹੈ ਜੀ। ਅਤੇ ਅਰਬ ਸਾਗਰ ਤੋਂ ਜਿਵੇਂ ਹੀ ਪੰਜਾਬ ਵੱਲ ਕੂਚ ਕਰੇਗਾ ਤਾਂ ਰਾਜਸਥਾਨ ਤੋਂ ਹੁੰਦਾ ਹੋਇਆ ਇਹ ਇੱਕ ਦੋ ਕੁ ਹਲਚਲ ਕਰਦਾ ਹੋਇਆ ਪੰਜਾਬ ਵੱਲ ਕੂਚ ਕਰੇਗਾ, ਤਾਂ ਮੀਂਹ ਦੀ ਉਮੀਦ ਅਠਾਈ ਤਰੀਕ ਜਾਣੀ ਕਿ ਕੱਲ੍ਹ ਨੂੰ ਆਪਾਂ ਉਮੀਦ ਕਰ ਸਕਦੇ ਹਾਂ ਕਿ ਸ਼ਨੀਵਾਰ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਗਰਜ ਚਮਕ ਅਤੇ ਤੇਜ਼ ਹਨੇਰੀ ਦਾ ਮੀਂਹ ਦੇ ਹਾਲਾਤ ਬਣ ਸਕਦੇ ਨੇ, ਕਿਉਂਕਿ ਇਹ ਚੱਕਰਵਾਤੀ ਤੂਫਾਨ ਜਿਹੜਾ ਹੈ ਫਿਲਹਾਲ ਘੱਟ ਦਬਾਅ ਵਾਲੇ ਖੇਤਰ ਕਾਰਨ ਹਜੇ ਰਾਜਸਥਾਨ, ਗੁਜਰਾਤ ਦੇ ਪਿੱਛੇ ਹੀ ਹੈ। ਉਮੀਦ ਹੈ ਕਿ ਜਲਦ ਪੰਜਾਬ ਵੱਲ ਕੂਚ ਕਰੇਗਾ ਤਾਂ ਪੰਜਾਬ ਵੱਲ ਵੀ ਇਹਦੇ ਹਲਚਲ 'ਚ ਹਲਚਲ ਹੁੰਦੀ ਦਿਖਾਈ ਦੇਵੇਗੀ, ਜਿਸ ਦੇ ਨਾਲ ਮੀਂਹ ਦੇ ਚਾਂਸ ਅਠਾਈ ਤਰੀਕ ਨੂੰ ਬਣਦੇ ਹੋਏ ਦਿਖਾਈ ਦੇ ਸਕਦੇ ਨੇ।
ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਨੂੰ ਤਾਪਮਾਨ ਥੋੜ੍ਹੇ ਜਿਹੇ ਘੱਟ ਸਕਦੇ ਨੇ, ਪਰ ਹੁੰਮਸ ਦਾ ਪ੍ਰਕੋਪ ਪੰਜਾਬ ਦੇ ਉੱਪਰ ਜਾਰੀ ਰਹੇਗਾ, ਜਿਸ ਦੇ ਨਾਲ ਹੁਮ ਪੰਜਾਬ ਵਾਸੀਆਂ ਨੂੰ ਥੋੜ੍ਹੀ ਬਹੁਤੀ ਪਰੇਸ਼ਾਨੀ ਕਰਨੀ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਗੱਲ ਕਰਦੇ ਜੀ ਆਪਾਂ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਿਆ ਜੀ। ਪੰਜਾਬ ਵਾਸੀਆਂ ਲਈ ਚੰਗੀ ਗੱਲ ਇਹ ਹੈ ਕਿ ਮੌਨਸੂਨ ਪੂਰੇ ਤਰੀਕੇ ਨਾਲ ਪੰਜਾਬ ਨੂੰ ਕਵਰ ਕਰ ਚੁੱਕਿਆ ਜੀ, ਰਾਜਸਥਾਨ ਦਾ ਬਹੁਤ ਸਾਰਾ ਹਿੱਸਾ ਕਵਰ ਕਰ ਚੁੱਕਿਆ, ਹਰਿਆਣੇ ਨੂੰ ਲਗਭਗ ਇਹ ਪਝੱਤਰ ਤੋਂ ਪੰਜਾਹ ਪਰਸੈਂਟ ਦੇ ਨੇੜੇ ਤੇੜੇ ਕਵਰ ਕਰ ਚੁੱਕਿਆ। ਸਿਰਫ ਹੁਣ ਅਗਰ ਗੱਲ ਕੀਤੀ ਜਾਵੇ ਤਾਂ ਪੂਰਬੀ ਯੂਪੀ ਰਹਿ ਗਿਆ ਜੀ, ਦਿੱਲੀ ਰਹਿ ਗਿਆ, ਹਰਿਆਣੇ ਦਾ ਦੱਖਣੀ ਹਿੱਸਾ ਅਤੇ ਰਾਜਸਥਾਨ ਦਾ ਵੀ ਪੰਦਰਾਂ ਵੀਹ ਪਰਸੈਂਟ ਹਿੱਸਾ ਬਾਕੀ ਹੈ। ਪੂਰੇ ਇਲਾਕਿਆਂ ਨੂੰ ਮੌਨਸੂਨ ਲਗਭਗ ਆਪਾਂ ਕਹੀਏ ਤਾਂ ਇੱਕ ਤਰੀਕੇ ਨਾਲ ਸਤਾਈ ਤਰੀਕ ਸ਼ਾਮ ਤੱਕ ਕਵਰ ਕਰ ਜਾਵੇਗਾ, ਜਿਸ ਦੇ ਨਾਲ ਹੁਣ ਪੰਜਾਬ ਦੇ ਨਾਲ ਲੱਗਦੇ ਬਾਕੀ ਇਲਾਕਿਆਂ ਵਿੱਚ ਵੀ ਤਗੜੇ ਮੀਂਹ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲਣਗੇ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੌਨਸੂਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਲਗਾਤਾਰ ਰੋਜ਼ ਮੀਂਹ ਹੋਵੇ। ਮੌਨਸੂਨ ਦਾ ਮਤਲਬ ਇਹ ਹੁੰਦਾ ਕਿ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਹਰ ਰੋਜ਼ ਮੀਂਹ ਦੇਖਣ ਨੂੰ ਮਿਲਦਾ ਹੈ। ਜਿਵੇਂ ਕਿ ਅਗਰ ਗੱਲ ਕਰ ਲਈਏ, ਅੱਜ ਅੰਮ੍ਰਿਤਸਰ ਦੇ ਨੇੜੇ ਤੇੜੇ ਮੀਂਹ ਪੈ ਗਿਆ ਤਾਂ ਸਵੇਰੇ, ਤਾਂ ਸ਼ਾਮ ਨੂੰ ਰੂਪਨਗਰ ਦੇ ਨੇੜੇ ਤੇੜੇ, ਬਾਅਦ ਦੁਪਹਿਰ ਕਿਸੇ ਹੋਰ ਇਲਾਕੇ ਵਿੱਚ ਗੱਲ ਕਰ ਲਓ ਕਿ ਗੁਰਦਾਸਪੁਰ ਦੇ ਨੇੜੇ ਤੇੜੇ ਮੀਂਹ ਪੈਂਦਾ ਦਿਖਾਈ ਦਿੰਦਾ ਤਾਂ ਸ਼ਾਮ ਨੂੰ ਮਾਨਸੇ ਦੇ ਨੇੜੇ ਤੇੜੇ। ਤਾਂ ਅਜਿਹੇ ਇਲਾਕੇ ਅਲੱਗ-ਅਲੱਗ ਰੂਪ ਦੇ ਵਿੱਚ ਅਲੱਗ-ਅਲੱਗ ਸਿਚੁਏਸ਼ਨ ਦੇ ਹਿਸਾਬ ਨਾਲ ਕਿਸੇ ਇਲਾਕੇ ਵਿੱਚ ਜ਼ਿਆਦਾ ਗਰਮੀ ਕਾਰਨ ਘੱਟ ਦਬਾਅ ਵਾਲਾ ਖੇਤਰ ਬਣ ਜਾਂਦਾ ਹੈ, ਤਾਂ ਅਲੱਗ-ਅਲੱਗ ਥਾਵਾਂ ਦੇ ਉੱਪਰ ਅਜਿਹੇ ਹਾਲਾਤ ਬਣਦੇ ਰਹਿੰਦੇ ਨੇ। ਮੌਨਸੂਨ ਦਾ ਮਤਲਬ ਇਹ ਕਦੀ ਨਹੀਂ ਹੁੰਦਾ ਕਿ ਪੂਰੇ ਪੰਜਾਬ ਦੇ ਉੱਪਰ ਇੱਕੋ ਜਿਹਾ ਮੀਂਹ ਪਵੇ। ਇਹ ਤੁਹਾਨੂੰ ਹੀ ਪਤਾ ਹੈ ਕਿ ਪਿਛਲੇ ਤੁਸੀਂ ਵੀ ਸਮੇਂ ਤੋਂ ਦੇਖਦੇ ਹੋ ਕਿ ਬਰਸਾਤਾਂ ਦੇ ਵਿੱਚ ਅਕਸਰ ਅਗਰ ਮੀਂਹ ਪੈਂਦਾ ਤਾਂ ਝੜੀ ਨੁਮਾ ਮੀਂਹ ਕਦੀ ਕਦੀ ਹੀ ਦੇਖਣ ਨੂੰ ਮਿਲਦਾ, ਜਿਹੜਾ ਕਿ ਇੱਕ ਜਾਂ ਦੋ ਦਿਨ ਲਗਾਤਾਰ ਬੂੰਦਾਬਾਂਦੀ ਹੋਵੇ, ਨਹੀਂ ਤਾਂ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਮੀਂਹ ਹੁੰਦੇ ਰਹਿੰਦੇ ਨੇ। ਕਈ ਦਰਸ਼ਕ ਵੀਰ ਕਮੈਂਟਸ ਵਿੱਚ ਕਹਿੰਦੇ ਨੇ ਕਿ ਸਾਡੇ ਇਲਾਕੇ ਵਿੱਚ ਨਹੀਂ ਹੋਇਆ, ਸਾਡੇ ਇਲਾਕੇ ਵਿੱਚ ਨਹੀਂ ਹੋਇਆ। ਤਾਂ ਤੁਸੀਂ ਵੀ ਆਪਣੇ ਇਲਾਕੇ ਦੀ ਜਾਣਕਾਰੀ ਲਗਾਤਾਰ ਦੇਖਦੇ ਰਿਹਾ ਕਰੋ ਅਤੇ ਬਿਨਾਂ ਸਕਿੱਪ ਕਰਦੇ ਵੀਡੀਓ ਦੇਖਿਆ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਬਾਰਿਸ਼ ਕਦੋਂ ਹੋਵੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਜਾਣਕਾਰੀ ਚੰਗੀ ਲੱਗੀ ਹੈ ਤਾਂ ਫੇਸਬੁੱਕ ਦੇ ਉੱਪਰ ਸਾਡੇ ਪੇਜ ਨੂੰ ਫੋਲੋ ਕਰ ਲਓ, YouTube ਦੇ ਉੱਪਰ ਸਬਸਕ੍ਰਾਈਬ ਕਰ ਲਓ। ਜਾਣਕਾਰੀ ਚੰਗੀ ਲੱਗਦੀ ਹੈ ਤਾਂ ਲਾਈਕ ਵੀ ਕਰਕੇ ਜਾਇਆ ਕਰੋ, ਸ਼ੇਅਰ ਕਰ ਦਿਓ ਅੱਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।